ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਐਡਰੈਸ ਇੱਕ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਕੈਰੋਂ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰ ਸਾਹਿਬ ਮਾਲਕ ਵੀਰ ਦਾ ਨਾਮ ਝੰਡਾ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਟੋਪੜ ਗੱਪਣ ਗਾੜੀ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਤੇ ਇਹਦੇ ਨਾਲ ਜਿਹੜੀ ਬੱਦੀ ਗਾਂ ਦੋਸਤੋ ਚਿੱਟੇ ਰੰਗ ਦੀ ਇਹ ਦੱਸੋ ਗਾਂ ਗੱਭੜਿਆ ਇਹਨਾਂ ਦੋਵਾਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਰਖਭਗੜੀ ਜਿਹੜੀ ਕਰਨੀ ਹੈ ਦੋਸਤੋ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਚੈਨਲ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਾਲ ਲੱਗਦੇ ਬ ਅੱਗੇ ਜਿਹੜੀ ਅਸੀਂ ਨਵੀਂ ਵੀਡੀਓ ਪਾਈ ਉਹਦਾ ਮੋਟੀਵੇਸ਼ਨ ਅਪਡੇਟ ਸਭ ਤੋਂ ਬੇਟਾ ਕਰਦਾ ਆ। ਆਓ ਕਰੀਏ ਵੀ ਇਹਨਾਂ ਗੱਲਬਾਤ ਦੇ ਡਿਟੇਲਸ ਤੁਹਾਨੂੰ ਕਾਹਦੇ ਆਪਾਂ ਵੀਰ ਦੇ ਕੋਲ ਪੁੱਛ ਲੈਂਦੇ ਆ। ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ। ਵਧੀਆ ਵਧੀਆ ਵੀਰ ਜੀ। ਚੱਲੀਏ ਤਾਂ ਵਧੀਆ ਕੰਮ ਕਰ। ਵਧੀਆ ਵਧੀਆ ਤਿਰਪਾ ਸੱਚੇ ਪਾਤਸ਼ਾਹ। ਪਹਿਲੇ ਪੁੱਛ ਲਈ ਆਪਾਂ ਪਾਈ ਵੀਡੀਓ। ਹਾਂਜੀ ਵੀ ਅਗੇ ਵੀਰ ਜੀ। ਠੀਕ ਆ ਜੀ। ਐਡਰੈਸ ਬੋਲ ਦੀ ਆਪਾਂ। ਐਡਰੈਸ ਵੀਰ ਜੀ ਆਪਣਾ ਪਿੰਡ ਕੈਰੋਂ। ਹਾਂਜੀ। ਤਹਿਸੀਲ ਪ ਫੋਨ ਨੰਬਰ ਤੇ ਨਾਮ ਦੱਸ ਦਿਓ ਫੋਨ ਨੰਬਰ ਵੀ ਦਿੱਜਿਆ ਗਿਆ 9872439717 ਠੀਕ ਹੈ ਜੀ ਨਾਮ ਹੈਗਾ ਜੇ ਚੰਦਾ ਸਿੰਘ ਵਪਾਰੀ ਪਿੰਡ ਕੈਰੋ ਠੀਕ ਹੈ ਜੀ ਗ੍ਰੈਂਡ ਪੈਲਸ ਦੇ ਕੋਲ ਦਾ ਨਿਕਲਦਾ ਰਸਤਾ ਆਪਣੇ ਹਾਂ ਜੀ ਹਾਂ ਜੀ ਹਾਂ ਜੀ ਉਹ ਆਪਣੇ ਤੇ ਜਿਹੜੇ ਗੁਰਦੁਆਰਾ ਪਾਪਾ ਗੁਣਿਆ ਜੀ ਹਾਂ ਜੀ ਸ਼ਹੀਦ ਪਾਪਾ ਗੁਣਿਆ ਠੀਕ ਹੈ ਜੀ ਪਾਣੀ ਵਾਲੀ ਟੈਂਕੀ ਲੱਗ ਕੇ ਮਸ਼ਹੂਰ ਹਾਂ ਜੀ ਹਾਂ ਜੀ ਪਾਣੀ ਵਾਲੀ ਟੈਂਕੀ ਲੱਗ ਕੇ 4 ਪਸ਼ੂ ਤੇ ਵੀ ਹੋਜੀ 4 ਹੀ ਤੇ 2 ਤਾਂ ਡੇਉਣ ਤੋਂ ਪਹਿਲਾਂ ਸੇਲ ਹੋ ਗਿਆ ਅੱਜ ਅੱਛਾ ਜੀ ਤੇ ਹੁਣ ਰਹਿ ਕੇ ਆ ਮੰਨ ਲਓ ਇਹ ਆ ਵੀ ਆ ਵਜ ਅੱਸੀ ਏ ਵੀਰ ਜੀ ਕਿੰਮਾ ਸੁਆ ਸੁਣੀ ਏ ਵੀਰ ਜੀ ਐਰ ਕੀ ਹੁਣ ਮੰਨ ਲੋ ਇਹ ਗੱਲ ਹੈ ਕੀ ਘਰ ਘਰ ਵਾਲਿਆਂ ਤੇ ਆਖਿਆ ਵੀ ਐਰ ਕੀ ਪ્યોਰ ਤੀਜਾ ਸੁਆ ਵੀਰ ਜੀ ਜਿੱਚੀ ਸੁਣਾ ਜੀ ਤੇ ਥੈ ਦੂਜਾ ਸੁਆ ਦੂਜਾ ਹੀ ਲੱਗਦੀ ਹੈ ਅੱਛਾ ਜੀ ਹਾਂ ਪਹਿਲਾਂ ਆਪਾਂ ਨਾ ਠੀਕ ਚਵਾਈ ਕਰਾਉਣੇ ਪਹਿਲਾਂ ਐਕਰੀ ਮਾੜੀ ਜੀ ਤੋੜ ਕੇ ਵਿਖਾਈ ਜੀ ਹਾਂਜੀ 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 ਜੀ ਤੇ ਦੁੱਧ ਵੀ ਵੀਰ ਜੀ ਇਹਦੇ ਕੋਲੇ ਸੱਜਣਾ ਹੀ ਆਲਾ ਜੀ ਹਾਂਜੀ ਤੇ ਗੱਬਣ ਕਿਨੇ ਚਿਰਦੀ ਵੀਰੇ ਵੀਰ ਗੱਬਣ ਇਹ ਹੈ ਜੀ ਜੇ ਸਾਢੇ ਪੰਜਾਂ ਮਹੀਨਿਆਂ ਦੇ 5.5 ਮਹੀਨੇ ਕਰਵਾ ਲਈ ਹਾਂ ਕਨਫਰਮ ਚੈੱਕ ਪਾਸੇ ਕਰਵਾ ਹਾਂਜੀ ਹਾਂਜੀ ਵੀਰ ਜੀ ਚੈੱਕ ਕਰਾ ਕੇ ਕੋਈ ਖੜੇ ਆਪਣੇ ਘਰੋਂ ਤੇ ਠੀਕ ਹੈ ਲਓ ਦੋਸਤੋ 5.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ ਸਵੇਰ ਦੋਸਤੋ ਤਿੱਜਾ ਸੁਣੀ ਜੇ ਹਾਂ 7 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋ ਵੀਰ ਜੀ ਗਾੜੀਆਂ ਫੇਸ ਕੁਆਲਟੀ ਤੋਂ ਇਹ ਗੱਲ ਹੈ ਕੀ ਆ ਵੇੜ ਵੇਖੋ ਲੱਗਦੀ ਦੂਜਾ ਸੁਹਾਈ ਜੇ ਪਰ ਆਪਾਂ ਇਹ ਗੱਲ ਹੈ ਕੀ ਆ ਵੀ ਆਪਾਂ ਨੂੰ ਜੋ ਘਰ ਵਾਲਿਆਂ ਆਖਿਆ ਆਪਾਂ ਉਹ ਕੋਈ ਦੱਸਣਾ ਠੀਕ ਲਓ ਜੀ ਦੋਸਤੋ ਕਰ ਲਓ ਚੱਲ ਹਾਂ ਇਹ ਦੋਸਤੋ ਕੁਝ ਅੰਗ ਜਰਸੀ ਦੇ ਨਾਲ ਰੱਖਦੀ ਹੈ ਕ੍ਰਾਸ ਹਾਂ ਤੇ ਹਾਲੋ ਜੀ ਕਰੋ ਚੈੱਕ ਜੀ ਦੀ ਆਰਡਰ ਕੁਆਲਿਟੀ ਥੋੜਾ ਥੋੜਾ ਦੀ ਕੁਆਲਿਟੀ ਤੇ ਜੀ ਦੋਸਤੋ ਆਪਾਂ ਚਵਾਈ ਜਿਹੜੀ ਹੈ ਵੀਡੀਓ ਦੇ ਵਿੱਚ ਹੀ ਕਰਾ ਦੇਣੀ ਹੈ ਮੇਰੇ ਵੀ ਵੀਡੀਓ ਤੁਸੀਂ ਐਂਡ ਤੱਕ ਜਰੂਰ ਦੇਖਣਾ ਨਹੀਂ ਹੋਏ ਬਿੱਟੂ ਨਾ ਕੁਛ ਨਹੀਂ ਪਾਉਣਾ ਇਹਨਾਂ ਲਓ ਜੀ ਵੀ ਕੀ ਕਰੋ ਚੈੱਕ ਜੀ ਬਿਲਕੁਲ ਬਿਨਾਂ ਰਸੀਦੋ ਹਾਂ ਤੇ ਇਹਦਾ ਵੀਰ ਨਾਲ ਨਾਲ ਹੀ ਆਪਾਂ ਮੁੱਲ ਮੈਂਸ਼ਨ ਕਰਦੇ ਜੀ ਵੀਡੀਓ ਦੇ ਵਿੱਚ ਮੁੱਲ ਵੀ ਜੀ 3000 ਰੁਪਿਆ ਆਵਾਜ਼ ਸੌਰੀ 30 ਦੀ ਦੇਣੀ ਆ ਮੁੱਲ ਪੈਤੀ ਅਸੀਂ ਡਿਮਾਂਡ 35 ਹਾਂਜੀ ਡਿਮਾਂਡ 35 ਅੱਛਾ ਜੀ ਤੇ ਮੰਨ ਲਓ ਇਹ ਗੱਲ ਹੈਗੀ ਆ 30 ਦੀ ਦੇ ਦੀ ਵੇਖੋ ਮਜੀ ਲੰਮੀ ਆ ਨਾਲੇ ਝੂਗੀ ਆ ਤੁਹਾਨੂੰ ਪਤਾ ਠੀਕ ਹੈ ਜੀ ਹਾਂਜੀ ਹਾਂਜੀ ਦੋਸਤੋ 35000 ਰੁਪਏ ਵੀਰ ਨੇ ਡਿਮਾਂਡ ਰੱਖੀ ਜੀ ਤੇ 30000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਮਾਨਤਨ ਆਇਆ ਗਿਆ ਤਾਂ ਤੁਹਾਡਾ ਜ਼ਰੂਰ ਹੋਊਗਾ ਕਿਉਂਕਿ ਮੋਲ ਜਿਹੜੇ ਹੁੰਦੇ ਵੀਡੀਓ ਵਾਲੇ ਤੁਸੀਂ ਹੁੰਦੇ ਚਵਾਈ ਦੋਸਤੋ ਇਹਦੀ ਵੀਡੀਓ ਦੇ ਵਿੱਚ ਆਪਾਂ ਕਰਵਾ ਦੇਣੀ ਆ ਕਿਉਂਕਿ ਚਵਾਈ ਕਰਾਉਣ ਦੇ ਦੋ ਫਾਇਦੇ ਹੁੰਦੇ ਇੱਕ ਜਿਹੜਾ ਵੀਰ ਭੈਣ ਭਰਾ ਦੂਰੋਂ ਆਉਂਦਾ ਵਾ ਇੱਕ ਟਾਈਮ ਵੀਰ ਚਵਾਈ ਹੋ ਕੇ ਦੂਜੀ ਟਾਈਮ ਆਪਣੀ ਬੇਸ਼ਕ ਵੀਡੀਓ ਕਾਲ ਤੇ ਚਵਾਈ ਕਰ ਸਕਦਾ ਜਿੱਦਾਂ ਮਰਜੀ ਵੀਰ ਦੀ ਕੋਈ ਚੱਕਰ ਨਹੀਂ ਹਾਂਜੀ ਹਾਂਜੀ ਤੇ ਬਾਕੀ ਇਹ ਆ ਵੀ ਚਵਾਈ ਵੀ ਵੀਰ ਦੀ ਇੱਕ ਨੰਬਰ ਹਮੇਸ਼ਾ ਇਕੱਠਾ ਜਾਨੀ ਉਹ ਕਰ ਲੈ ਕੋਈ ਤੁਹਾਨੂੰ ਗਾਈ ਚ ਕਰ ਲੈ ਕੋਈ ਨਹੀਂ ਕੋਈ ਕੁਝ ਨਹੀਂ ਆਂਦੀ ਇੰਨੇ ਕੀ ਆਖਰਾ ਥੈਂਕ ਯੂ ਬਾਕੀ ਵੀਰ ਜੀ ਚਲੋ ਇੰਨਾ ਵਾ ਵੀ ਕਰਮਾ ਵਾਲੀ ਚਲੋ ਦੁੱਧ ਦਿੰਦੀ ਆ ਲੰਮੀ ਲੰਮੀ ਵੱਡੀ ਆ ਵੈ ਜਰ ਹੈ ਪਿਓਰ ਜਰਸੀ ਜੀ ਉਦਾਂ ਇਹ ਤਨ ਤੋਂ ਤੇ ਮੂੰਹ ਤੋਂ ਮੰਨ ਲਓ ਇਹ ਗੱਲ ਹੈਗੀ ਵੀ ਸਿੰਘ ਢੂੰਗੇ ਕਰਕੇ ਚਲੋ ਥੋੜਾ ਜਿਹਾ ਮੰਨ ਲਓ ਸਿੰਘਾਂ ਤੋਂ ਅਗਲਾ ਹੁੰਦਾ ਵਾ ਜੇ ਸਿੰਘ ਨਾ ਵੈੜ ਨੂੰ ਦੇਤੇ ਵੀਰ ਜੀ ਇਦਾਂ 40000 ਦੀ ਵੈੜ ਹੀ ਸਸਤੀ ਉਹਦਾ ਹੋ ਜਾਂਦਾ ਵਾ ਹੈ ਵਾਧਾ ਉਤਰਾ ਵੇਖੋ ਫਰੀ ਦੀ ਠੀਕ ਹੈ ਜੀ ਹਾਂ ਹਾਂ ਛੋਟਾ ਜਿਹਾ ਫਰੀ ਉਹਦਾ ਬੈਨ ਨੂੰ ਹਾਂ ਬੈਨ ਨੂੰ ਹਾਂ ਹਾਂ ਟੱਬ ਜਾ ਤਲ ਜਰਲਾਤ ਜਮੈਤੋਣਾ ਹਾਂ ਇਹਦੇ ਵੀ ਜੀ ਇੱਕ ਫਰਿੱਜ ਆ ਕੇ ਹੁਣ ਗਾਂ ਕਰ ਰਹੀਆਂ ਸੀ ਹਾਂਜੀ ਹਾਂਜੀ ਹੈ ਬਾਕੀ ਦੋਸਤੋ ਸਾਢੇ ਪੰਜ ਵੀ ਮਹੀਨੇ ਹੋ ਗਏ ਆ ਕਨਫਰਮ ਚੈੱਕ ਪਾਸ ਆ ਤੇ ਤਕਰੀਬਨ ਕੋਈ ਸੂਨ ਦੇ ਵਿੱਚ ਦੇ ਲਗਭਗ ਸਾਢੇ ਪੰਜ ਦੇ 6 2.5 ਮਹੀਨੇ ਦਾ ਕਿ ਟਾਈਮ ਆਗਿਆਸਨਾਂ ਦੀ ਚੋਾਈ ਲਓ ਜੀ ਅਗਲੇ ਸਨਾਂ ਦੀ ਚੋਾਈ ਮੇਰੇ ਵੀ ਚੈੱਕ ਕਰ ਲਓ ਕੋਈ ਪੂਛ ਕਾ ਨਹੀਂ ਕਰਵਾਉਂਦਾ तो बिना बंगे तो वीर चबाई करेंगे चेक कर सकते ਹਾਂਜੀ ਅਗਲੇ ਦੋ ਦਿਨਾਂ ਵਿੱਚ ਦੋ ਸੌ ਚੁਪਾਈ ਹੋ ਗਈ ਜੀ ਹਾਂਜੀ ਹਾਂਜੀ ਤਕਰੀਬਨ ਦੋਸਤੋ 2.2 ਕਿਲੋ ਗਾੜ੍ਹ ਹੋ ਗਈ ਜੀ ਵਾਂਡ ਪੁੰਡ ਪੈ ਗਿਆ ਵੇ ਦੁਕਾਨ ਇਦਾਂ ਹੀ ਜੇ ਮੇਰੇ ਖਾ ਨਾਲ 10 ਕਿਲੋ ਦੁੱਧ ਕਰੀ ਆਣਾ 16 17 ਕਿਲੋ ਵਾਲੀ ਆ ਬੱਚੀ ਵੇੜ ਠੀਕ ਹੈ ਜੀ ਹਾਂਜੀ ਹੋলাইਆ ਕੋਈ ਵੇ ਲੋ ਸ਼ਟਾਪੂਰ ਨਹੀਂ ਕਰਮਾਂ ਦੀ ਹਾਂਜੀ ਹਾਂਜੀ ਦੋਸਤੋ ਮਗਰ ਸਣਾ ਦੀ ਚਾਈ ਹੋਣੀ ਜੀ ਲਾਈਵ ਚੁਆਈ ਦੋਸਤੋ ਬਹੁਤ ਵਧੀਆ ਵਾ ਗਾਂਧੀ ਕਿਸੇ ਵੀਰ ਨੇ ਵੀ ਲਾਈਵ ਚੁਆਈ ਕਰਾਉਣੀ ਹੈ ਮੱਝ ਦੀ ਗਾਂਧੀ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਨੰਬਰ ਆਪਣਾ ਦੋਸਤੋ ਸਕਰੀਨ ਤੇ ਹੈ ਆਪਾਂ ਉੱਪਰ ਵਿੱਚ ਲਾਉਣੀ ਜਿੱਥੇ ਲਿਖਿਆ ਤਾਂ ਵੀਡੀਓ ਬਣਾਉਣ ਲਈ ਸੰਪਰਕ ਕਰੋ ਨੰਬਰ ਮੈਂ ਫਿਰ ਵੀ ਦਿੰਦਾ ਦੋਸਤੋ 70090 44510 70090 44510 7 ਲੀਟਰ ਦੋ ਦੋਸਤੋ ਵੀਰ ਨੇ ਦੱਸਿਆ ਵਾ ਹੁਣ ਤੇ ਜਿਹੜੇ ਹਿਸਾਬ ਨਾਲ ਦੋਸਤੋ ਗੱਲਾਂ ਦੀ ਚਵਾਈ ਆ ਵੀਰੇ ਸਾਹਿਬ ਨਾਲ 7 ਤੋਂ ਵੱਧ ਹੀ ਹੋਊਗਾ ਘਟਣ ਨੂੰ ਦਾ ਇਹਦਾ ਵਧੀਆ ਕਿ ਕਿਲੋ ਜਿਆਦਾ ਵਾ ਬਾਕੀ 7 ਦੀ ਗਾਰੰਟੀ ਤਾਂ ਆ ਰਹੀ ਦੀ ਆ ਵੀ ਕਹੇਵਲੇ ਡੰਗਰ ਉੱਪਰ ਆਪਰੇ ਥਾਂ ਤੁਹਾਨੂੰ ਪਤਾ ਆਪਣੇ ਕੋਈ ਆਇਆ ਹੁੰਦਾ ਹਾਂਜੀ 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 ਤੇ ਦਿਹਾੜੀ ਇਹ ਗੱਲ ਹੈ ਕੀ ਆ ਜਾ ਕੇ ਕਰ ਜਾਂਦਾ ਹਾਂਜੀ ਨਹੀਂ ਹਾਂਜੀ ਹਾਂਜੀ ਹੁਣ ਜਿਹੜੇ ਹਿਸਾਬ ਨਾਲ ਚਲੋ ਇਹ ਗੱਲ ਹੈ ਕੀ ਆ ਵੀ ਕਰਮਾ ਵਾਲੀ ਟਾਈਮ ਤੇ ਲੈ ਗਈ ਖੇਚ ਕੀ ਹਾਂ 6 ਮਹੀਨਿਆਂ ਦੀ ਨਿਹੜ ਤੇੜਾ ਹਾਂਜੀ ਹਾਂਜੀ ਹੈ ਮਹੀਨੇ ਰਹਿ ਗਏ ਤਾਂ ਹਾਂ ਹਾਂ ਤਿੰਨ ਮਹੀਨੇ ਰਹਿ ਗਏ ਵੀਰ ਜੀ ਨਹੀਂ ਹਾਂਜੀ ਤੇ ਇਹਨੂੰ ਕਰਮਾਜ ਨੂੰ ਭਾਵੇਂ ਇਹ ਗੱਲ ਹੈਗੀ ਆ ਵੀ ਚਲੋ ਕਈ ਹੁਣ ਵੀਰ ਸਮਝੋਗੇ ਵੀ ਪਤਾ ਨਹੀਂ ਸਿਹਰ ਦੀ ਚੋਈ ਨਾ ਹੋਊਗੀ ਤਾਂ ਵੀ ਨਾ ਚੋਈ ਹੋ ਤਾਂ ਵੀ ਵੀਰ ਜੀ ਦੁੱਧ ਚੰਗਾ ਵਾ ਹੈ ਨਹੀਂ ਕੋਈ ਵੀ ਜਿੰਨੇ ਖੜਨੀਆਂ ਬਾਕੀ ਤਸੱਲੀ ਕਰ ਲਿਆ ਚਲੋ ਇਹ ਗੱਲ ਹੈਗੀ ਆ ਆਪਣੀ ਸਵੇਰੇ ਵੀਰ ਕੋਈ ਚੁਲੇ ਆਣ ਕੇ ਹਾਂਜੀ ਹਾਂਜੀ ਤੇ ਬਾਕੀ ਇਹ ਨਹੀਂ ਕੋਈ ਗੱਲ ਹੈਗੀ ਬਾਕੀ ਦੁੱਧ ਦੁੱਧ ਵਾਲੀ ਆ ਵੀਰ ਜੀ ਵੈੜ ਹੂੰ ਹੂੰ ਨਾਲੇ ਹੈ ਇਹ ਸੀਲੀਆਂ ਤੇ ਚਵਾਈਆਂ ਨਹੀਂ ਵੀਰ ਜੀ ਲੱਭਦੀਆਂ ਦਵਾ ਦਾ ਹਾਂਜੀ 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 ਇਥੇ ਕਰਦੇ ਠੀਕ ਹੈ ਨਾ ਗੱਲ ਟੋਕੜ ਗੱਬਨ ਦਾ ਡੰਕਰ ਇਹ ਦੋਵੇਂ ਬੰਨਿਓਂ ਹੀ ਕਰਮਾ ਵਾਲੀ ਸਹੀ ਆ ਹਾਂਜੀ ਹਾਂਜੀ ਹੂੰ ਕੋਈ ਇੱਕ ਆਪਾਂ ਲੇਟ ਹੋ ਗਿਆ ਟਾਈਮ ਆਵਾ ਹੋ ਗਿਆ ਉਤਰਾ ਟਾਈਮ ਮੇਸਨ 7:17 ਟਾਈਮ ਹੋ ਗਿਆ ਹਾਂ ਸਵਾ 7:00 7:15 ਮਿੰਟ ਤੋਂ ਸੋ ਟਾਈਮ ਜਿਹੜਾ ਸ਼ਾਮ ਦਾ ਹੋ ਗਿਆ ਹੂੰ ਕਿਉਂਕਿ ਅਸੀਂ ਸਾਨੂੰ ਅੱਜ ਵੀਡੀਓ ਕਿਤੇ ਦੂਰ ਥੋੜੀ ਕਿਸੇ ਕਰ ਲੇਟ ਹੋ ਗਿਆ ਤੇ ਸਵਾਹੀ ਦੋਸਤੋ ਵਧੀਆ ਬਾਗਾ ਬਿਲਕੁਲ ਪੋਲੀ ਐ ਚੋਣ ਦੇ ਵਿੱਚ ਬਾਕੀ ਦੋਸਤੋ ਜੇ ਰੇਟ ਦਾ ਹਿਸਾਬ ਲਈਏ 30000 ਦੇ ਵਿੱਚ ਦੋਸਤੋ ਤੁਹਾਨੂੰ ਦੋ ਚੀਜ਼ਾਂ ਮਿਲਣੀਆਂ ਤਿੰਨ ਇੱਕ ਗਾਂ ਮਿਲਣੀ ਇੱਕ ਗਾਂ ਟੋਕੜ ਗਪੜ ਤੇ ਇੱਕ ਸੱਤ ਅੱਠ ਤਿੰਨ ਦੋ ਦੋ ਚਲੇ ਦੇਖੋ ਹਨਾ ਬਾਹਰ ਹੀ ਹਾਂਜੀ ਬਾਹਰ ਹੀ ਹੋਊਗਾ ਹਾਂ ਚਲੋ ਜੀ ਆ ਪਾਣੀ ਵਿੱਚ ਕਾਹਤੀ ਦੱਸਿਆ ਉਹ ਕੋ ਸਾਥੀ ਉਹ ਮੰਨ ਲੇ ਕੋਈ ਆਪਾਂ ਨੂੰ ਇਹ ਕੱਲ ਦੁੱਧ ਹੱਤੋਂ ਬਾਹਰ ਹੀ ਆ ਹਾਂਜੀ ਹਾਂਜੀ ਮੰਨ ਲਾ ਇਹ ਆ ਵੀ ਕੋ ਸਾਥੀ ਮੰਨ ਲੇ ਪਰ ਇਹ ਨਹੀਂ ਵੀ ਨਹੀਂ ਬਾਕੀ ਦੋਸਤੋ ਦੁੱਧ ਵੀ ਇਦਾਂ ਦਾ ਗਾਂ ਦਾ ਚੰਗਾ ਜਿਹਾ ਸੰਗਣਾ ਤੇ ਦੁੱਧ ਹੈ ਵੀ ਦੋਸਤੋ ਚਿੱਟੇ ਰੰਗ ਦਾ ਜੀ ਬਿਲਕੁਲ ਕੋਈ ਵੀ ਇਹ ਨਾ ਕਿ ਵੀ ਖਟੇਗਾ ਦੁੱਧ ਚਿੱਟਾ ਦੁੱਧ ਬਿਲਕੁਲ ਕਿੰਨੇ ਲੀਟਰ ਦੀ ਬਾਲਟੀ ਵੀਰੇ ਮੈਂ ਦੁੱਧ ਤੈਨੂੰ ਦੱਸਾਂ ਦੀਆਂ ਗੱਲ ਵੀ ਠੰਡਾ ਕੀਤਾ ਦੁੱਧ ਵੀ ਦੀ 5 5.5 ਕਿਲੋ ਦੁੱਧ 6 ਦੇ ਲਾਗੇ ਬੰਨੇ ਆ ਹਾਂਜੀ ਹਾਂਜੀ ਹਾਂ ਬਾਲਟੀ ਹੋਊਗੀ 7 ਕਿਲੋ ਦੀ ਹੈਗੀ ਆ 7 7-8 ਕਿਲੋ ਦੀ ਇਹ ਵੇਜੀ 7 ਕਿਲੋ ਦੀ ਬਾਲਟੀ ਦੋਸਤੋ ਤੁਸੀਂ ਪਾ ਕੇ ਚਲੋ ਤੇ ਦੁੱਧ ਬਾਲਟ ਤੁਸੋਂ ਪੂਰੀ ਆ 8 ਕਿਲੋ ਪੈਂਦਾ ਵੀ ਦੀ ਵਧੀਆ ਇਹਦੇ ਚ ਠੰਡਾ ਕੀਤਾ ਠੀਕ ਹੈ ਜੀ ਮੰਨ ਲਓ ਕਿ ਜੇ ਇਹ ਜੋ 2 ਕਿਲੋ ਝਾਗ ਵੀ ਮਾਰੇ ਤਾਂ ਵੀ ਸ਼ੇਕਲ ਤੋਂ ਤੇ ਵੇ ਜੀ ਹਾਂਜੀ ਖਾਣੀ ਸੀ ਲਓ ਜੀ ਕਰ ਲਓ ਚੱਕ ਮੇਰੇ ਰੱਖਦੇ ਵੀ ਇਸਲੇ ਪਾ ਦੇ ਮੈਂ ਨਾ ਜੇ ਹੋਰੇ ਨੂੰ ਮਾਰਨੋਂ ਪਾ ਗਿਆ ਨਾ ਮੜਾ ਜੀ ਵੀ ਸੈਡ ਜੀ ਹਾਂ ਦੁੱਧ ਪਿਆਰ ਦੇ ਲਓ ਜੀ ਦੋਸਤੋ ਗਾਂ ਦਾ ਮੈਂ ਆਰਡਰ ਖਵਾ ਅੰਦਰ ਚੁੱਕ ਲੈਂਦਾ ਹਾਂ ਆ ਲਓ ਜੀ ਚਲਾਈ ਤੂੰ ਹਿੱਤ ਤੂੰ ਵੇਖ ਲਈ ਐ ਬਿਲਕੁਲ ਨਿੰਬੂ ਗੋਵਰਾਂ ਉਂਦੀ ਛੁੜ ਗਈ ਠੀਕ ਹੈ ਜੀ ਤੇ ਇਹਦੇ ਜਿਹੜੀ ਵੀਰ ਨਾਲ ਬੱਧੀ ਗਾਂ ਕੱਪੜੇ ਇਹਦੀ ਪਾਂ ਦੱਸਦੀ ਹੈ ਡਿਟੇਲ ਵੀਰਾਂ ਨੂੰ ਵੀਡੀਓ ਜਰਸੀ ਹੈ ਵੀ ਕਿੰਨਾ ਟਾਈਮ ਰਹਿ ਗਿਆ ਸੂਣ ਚ ਇਹਦੇ ਵਿੱਚ ਜੀ 5-7 ਦਿਨੀਆਂ ਸੂਣ ਚ ਸੂਹਾ ਕਰਵਾ ਸੁਣੀ ਵੀਰ ਸੁਣਾ ਇਹਨੇ ਵੀਰ ਜੀ ਦੂਜਾ ਸੁਹਾ ਸੁਣਾ ਜੀ 50 ਸੁਹਾ ਸੁਣਾ ਜੀ ਹਾਂਜੀ ਹਾਂਜੀ ਕੱਢੀ ਵੀਰ ਜੀ ਬਾਹਰ ਇਹਨੂੰ ਸੁਣਾਓ ਜੀ ਦੋਸਤੋ ਵਾਈਟ ਕਲਰ ਖੋਲੇਗਾ ਜੀ ਪਿਆ ਖੋਲੀ ਬੇਟੂ ਇਹਦੀ ਸੁਣਾ ਸੁਣਾ ਦੀ ਕੁਆਲਿਟੀ ਕਰੋ ਚੱਕ ਜੀ 5-7 ਦਿਨ ਦਾ ਟਾਈਮ ਦੋਸਤੋ ਰਹਿ ਗਿਆ ਤੇ ਸੂਣ ਦੇ ਵਿੱਚ ਦਰਮਿਆਨਾ ਕਾਤਾ ਦੋ ਹਾਂ ਲਓ ਜੀ ਕਰੋ ਚੱਕ ਬਾਕੀ ਆ ਵੀ ਸੀਲ ਸੀਲਸ ਲਾ ਕੇ ਚਲੋ ਇਹ ਗੱਲ ਹੈਗੀ ਆ ਵਧੀਆ ਵਾ ਵੀਰ ਜੀ ਸਿੰਘ ਦੋਸਤੋ ਇਹ ਤਾਂ ਵੀ ਨਿਕਨੇ ਕਾ ਜੀ ਹਾਂਜੀ ਹਾਂਜੀ ਝੂੰਗੀ ਆ ਵੀਰ ਜੀ ਇਹ ਅੱਛਾ ਜੀ ਦੋਵੇਂ ਦੋਵੇਂ ਗਾਵਾਂ ਚ ਝੂੰਗੀ ਆ ਦੋਵੇਂ ਝੂੰਗੀਆਂ ਵਾ ਝੂਗੀ ਲਓ ਜੀ ਕਰੋ ਚੱਕ ਝੂੰਗੀ ਦਾ ਨੂੰ ਪਤਾ ਇਹ ਗੱਲ ਹੈਗੀ ਆ ਵੀ ਇੱਕ ਵਰਤੀ ਕਰਨ ਕਰਕੇ ਬਣਦੀ ਹੈ ਲਓ ਜੀ ਲੈ ਆ ਸੰਦੀ ਵੀਰ ਮੁਰਦਾ ਇਸ ਬਾਡੀ ਕਲ ਜੀ ਇਹ ਵੀ ਜਰਸੀ ਪਿਓਰ ਜਰਸੀ ਜੇ ਵੇਖੋ ਠੀਕ ਹੈ ਜੀ ਮੂੰਹ ਮਾਂ ਵੀ ਸਾਰਾ ਚਲੋ ਇਹ ਗੱਲ ਹੈ ਕਿ ਆ ਵੀ ਦੱਜਾ ਮਾਰਾ ਉਹ ਲੋਕ ਆਪਣੇ ਉਹ ਲੋਕ ਵੀਰ ਜੀ ਡਰਦੇ ਆ ਵੇਹੇ ਦਿਨ ਮੈਂ ਨਾ ਚਲੋ ਇੱਕ ਪਤਾ ਮੈਨੂੰ ਖਿਆਲ ਭੁੱਲ ਗਿਆ ਕਿਹੜੇ ਦੇਸ਼ ਦੀ ਵੀਡੀਓ ਆ ਉਹਨਾਂ ਨੇ ਵੇਹਵਾਂਦੇ ਵੀ ਮੰਨ ਲਓ ਉਹ ਫਿਰੋ ਆਪ ਉਹ ਸਿੰਘ ਦਗਾਉਂਦੇ ਨਹੀਂ ਇੱਥੇ ਬੰਦੇ ਲਓ ਜੀ ਦੋਸਤੋ ਦੀ ਮਿਲਕ ਵੈਂਚ ਚੈੱਕ ਕਰਨ ਨੂੰ ਬਹੁਤ ਮੋਟੀ ਹੈ ਜੀ ਹਾਂ ਅੰਦਾਜ਼ਾ ਵੀਰ ਦੋਤੋ ਕਿੰਨਾ ਕੁ ਚੋਇਆ ਪਹਿਲੀ ਸਵੇਰ ਵੀਡੀਓ ਤੇ ਆਂਦੇ ਵੀ 14 ਕਿਲੋ ਦੁੱਧ ਦੇ ਤੇ ਕੋਲੋਂ ਚੋਇਆ ਕਰਮਾ ਲਈ ਠੀਕ ਹੈ ਜੀ ਠੀਕ ਹੈ ਪਹਿਲੇ ਸੂਏ ਠੀਕ ਹੈ ਜੀ ਬਾਕੀ ਇਹ ਅਭੀ ਸੀਲਸ ਲਾ ਚਲੋ ਡਰਦਾ ਟੁੱਟਦਾ ਡੰਗਰ ਹਾਂ ਸੀਲਸ ਥੂੜ ਪੂਰੀ ਕਰਮਾ ਲਈ ਠੀਕ ਹੈ ਕੋ ਕੈਮਰੇ ਤੋਂ ਕਈ ਰੋਟ ਹਾਂ ਕੈਮਰੇ ਤੋਂ ਵੀ ਡਰਦਾ ਉਹ ਵੀ ਤੁਹਾਨੂੰ ਪਤਾ ਥੋੜਾ ਜਿਦੋਂ ਹਾਂਜੀ ਹਾਂਜੀ ਆਪ ਡੰਗਰ ਨਵੇਂ ਖਾਂ ਤੁਹਾਨੂੰ ਪਤਾ ਡੰਗਰ ਕਰਦਾ ਥੋੜਾ ਬਹੁਤ ਹਾਂਜੀ ਹਾਂਜੀ ਹਾਂ ਇੱਕ ਨੂੰ ਪੱਟਿਆ ਪਕੇ ਪੁੱਠੇ ਖਾਨ ਦੇ ਦਾ ਬਹੁਤ ਧਿਆਨ ਚ ਲੱਗਾ ਹਾਂਜੀ ਹਾਂਜੀ ਬਾਕੀ ਉਹ ਓਦਾਂ ਵੀ ਨਹੀਂ ਕੋ ਜਿੱਦਾਂ ਮਰਜੀ ਥੱਲੇ ਮੰਨ ਲੋ ਇਹਨਾਂ ਨੂੰ ਵੀ ਡਰਦਾ ਥੋੜਾ ਤੈਨੂੰ ਪਤਾ ਟੰਗਰ ਕਈ ਨਹੀਂ ਹੁੰਦਾ ਵਾ ਬਾਕੀ ਇਹ ਆ ਵੀ ਉਹ ਕੋਈ ਡਰਾ ਕਰ ਛੜਾ ਕਰ ਨਹੀਂ ਗੀ ਠੀਕ ਹੈ ਜੀ ਪੂਰੀ ਐ ਤੁਹਾਨੂੰ ਦੱਸਣ ਦਿਆਂ ਗੱਲ ਇਹ ਦੋਸਤੋ ਜਿਹੜੀ ਵਾੜ ਢਲਣਾ ਪਿਆ ਉਹਨੇ ਤੁਸੀਂ ਚੈੱਕ ਕਰ ਸਕਦੇ ਪੂਰਾ ਤੇ 5-7 ਦਿਨ ਦਾ ਟਾਈਮ ਜਿਹੜਾ ਦੋਸਤੋ ਜਿਹੜੇ ਪਿਆਸ ਨੂੰ ਦੇ ਵਿੱਚ ਦੁੱਧ ਲਾਣਾ ਸ਼ੁਰੂ ਕਰ ਦਿੱਤਾ ਕਰਮਾਣੀ ਪਰਾਂ ਨੂੰ ਕੋਈ ਗੱਲ ਦੀ ਨਹੀਂ ਕੋਈ ਗੱਲ ਦੀ ਰਹਿਣ ਦੋ ਹਾਂ ਤੇ ਕੀ ਮੁੱਲ ਕਰਨਾ ਵੀਰ ਦਾ ਵੀਰ ਜੀ ਮੋਲੇ ਦਾ 35000 ਪਤਨੀ ਦੇ ਦਿੰਦੀ ਹਾਂ ਬਰਾਬਰੀ ਕਰਦੇ ਚਲੋ ਬਰਾਬਰੀ ਕਰ ਦੋ ਕੋਈ ਤੇਰਾ ਤੇਰਾ ਕੀ ਹਾਂ ਜੇ ਮੰਨ ਲਓ ਇਹ ਗੱਲ ਹੈ ਕਿ ਕੋਈ ਜੋੜਾ ਮੇਰਾ ਵੀਰ ਭਰਾ ਲਊਗਾ ਨਾ ਤੇ ਜਾਬ ਇਹਨੇ ਦਾ ਦੇ ਦਾਂਗੇ ਹੋਰ ਵੀ 2000 ਮਾਨ ਕਰ ਦਾਂਗੇ ਲਓ ਜੀ ਦੋਸਤੋ ਜੋੜੇ ਦੇ ਮਗਰ ਜੋੜਾ ਲਊਗਾ 58000 ਦਾ 58000 ਦਾ ਦੇ ਰਿਹਾ ਚਲੋ ਜੇ ਇਕੱਲੀ ਇਕੱਲੀ ਖਿਦੂ ਵਾ 30000 ਰੁਪਏ ਦਾ ਹਾਂ ਜੀ 30000 ਤੇ ਤੂੰ ਵੈਣਾ ਚੱਕੀਆਂ ਜੇ ਮੈਂ ਨਾ ਇਹ ਗੱਲ ਜਿਹੜੀ ਹੈ ਨਾ ਇੱਕ ਹੀ ਇੰਨੇ ਦੀ ਜੇ ਕੋਈ ਸਾਫ ਲੂ ਨਾ ਵੈਰ ਠੀਕ ਹੈ ਠੀਕ ਹੈ ਜੀ ਦੁੱਧ ਵਾਲੀਆ ਵੈੜ ਵੇਖੋ ਕਿੱਦਾਂ ਕੱਦ ਕਾਠਾ ਕਿੱਦਾਂ ਤੇ ਫਿਰ ਵੇਖੋ ਸੀਲਿੰਗਾਂ ਵ ਲਓ ਜੀ ਤੁਹਾਨੂੰ ਇਹ ਗੱਲ ਹੈ ਕਿ ਕਿੰਨਾ ਵਧੀਆ ਨੇ ਮੰਨ ਲਾਏ ਗੱਲ ਹੈ ਕਿ ਆ ਲੋ ਜੀ ਫੈ ਨਿੰਬੂ ਘਵਰਾ ਨੂੰ ਛੋਟ ਲਿਆ ਤੁਸੀਂ ਹਾਂ ਤੇ ਬਾਕੀ ਗਰਮੀਆਂ ਗਰਮੀਆਂ ਜਿੱਦਾਂ ਇਹ ਗੱਲ ਹੈ ਕਿ ਵੀਰ ਜੀ ਉਹ ਆਪ ਗੱਲ ਵਿੱਚੇ ਰਹਿ ਗਈ ਦੱਸਦੇ ਇਹ ਸਿੰਘਾਂ ਵਾਲੀ ਜਿਹੜੀ ਹੁੰਦੀ ਨਾ ਗਾਂ ਇਹ ਦੂਜੀਆਂ ਗਾਵਾਂ ਤੋਂ ਕਰ ਕਰੀਆਂ ਵੀ ਘਾਟ ਆ ਠੀਕ ਹੈ ਹੁਣ ਗਾੜੀ ਗਰਮੀਆਂ ਦੇ ਤੁਹਾਨੂੰ ਪਤਾ ਗਰਮੀ ਦੇ ਹਿਸਾਬ ਨਾਲ ਇਹ ਤੋਹਫੇ ਆ ਠੀਕ ਹੈ ਜੀ ਜਿਹੜੇ ਵੀ ਕੋਈ ਵੀਰ ਭਰਾ ਗਾੜੀ ਹੈ ਵੀ ਇਹਨਾਂ ਦੁੱਧ ਥੋੜਾ ਮੁਕਨ ਦੇਣੀ ਹਾਂਜੀ ਹਾਂਜੀ ਲਓ ਦੋਸਤੋ ਕੱਲੀ ਕੱਲੀ ਗਾਂ ਦਾ 30-3000 ਰੁਪਏ ਮੁੱਲ ਤੇ ਜੇ ਕੋਈ ਵੀ ਜੋੜਾ ਕਿੰਨਾ ਫਿਰ 5 ਪਸ਼ੂ ਦੋਸਤੋ ਦੋ ਬਖਾਇ ਇੱਕ ਗਾਂ ਸੁਈ ਸੁਵਾਈ ਹੈ ਇੱਕ ਗਾਂ ਗੱਪਣਾ ਸੋਏ ਪਹੂ ਨੂੰ ਮੇਰੇ ਵੀਰੇ ਇੱਕ ਟਾਈਮ ਦੋ ਟਾਈਮ ਚੋਕੇ ਆਪਣੀ ਤਸੱਲੀ ਕਰ ਲੋ ਤੇ ਗੱਪਣ ਪਸ਼ੂ ਨੂੰ ਦੋਸਤੋ ਥਣਾ ਦੇ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀ ਜਰੂਰ ਕਰ ਲਿਆ ਕਰੋ ਐਡਰੈਸ ਇੱਕ ਰੀਵੀਉ ਦਾ ਫੇਰ ਬੋਲ ਦਣਾ ਪਿੰਡ ਕੈਰੋ ਤਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਝੰਡਾ ਸਿੰਘ ਵੀਰ ਦੇ ਫਾਰਮ ਤੋਂ ਵੀਡੀਓ ਬਣਾਈ ਹੈ ਵੀ ਫੋਨ ਨੰਬਰ ਇੱਕ ਰੀ ਫੇਰ ਬੋਲਦੀ 9872439717 ਠੀਕ ਹੈ ਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ